ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਲੱਗ ਗਿਆ ਹੋਣਾ, ਖਬਰ ਨਵੀਂ ਆ ਰਹੀ ਹੈ ਇੱਕ। ਚੋਣਾਂ ਦੌਰਾਨ ਨਵੀਆਂ-ਨਵੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ। ਪੰਜਾਬ ਦੀ ਸਿਆਸਤ ਦੇ ਵਿੱਚ ਕਾਂਗਰਸ ਪਾਰਟੀ ਨਾਲ ਜੁੜੇ ਰਹੇ ਬੇਅੰਤ ਸਿੰਘ ਦੇ ਪੋਤਰੇ ਰਵਨੀਤ ਸਿੰਘ ਬਿੱਟੂ ਬੀਜੇਪੀ ਵਿੱਚ ਸ਼ਾਮਲ ਹੋ ਗਏ। ਅੱਜ ਤੋਂ 1 ਸਾਲ ਪਹਿਲਾਂ ਮੈਂ ਭਵਿੱਖਬਾਣੀ ਕੀਤੀ ਸੀ, 2 ਸਾਲ ਪਹਿਲਾਂ, ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਦਿੱਲੀ ਦੇ ਵਿੱਚ, ਦਿੱਲੀ ਦੀਆਂ ਬਰੂਹਾਂ ਤੇ, ਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਦੌਰਾਨ ਜੰਤਰ ਮੰਤਰ ਦੇ ਉੱਤੇ ਰਵਨੀਤ ਸਿੰਘ ਬਿੱਟੂ, ਗੁਰਜੀਤ ਸਿੰਘ ਔਜਲਾ, ਆਪਣੇ ਮਿਸਟਰ ਡਿੰਪਾ, ਜਸਬੀਰ ਸਿੰਘ ਡਿੰਪਾ, ਕੁਲਬੀਰ ਸਿੰਘ ਜੀਰਾ, ਉਹਨਾਂ ਨੇ ਧਰਨਾ ਲਾਇਆ ਸੀ। ਤੇ ਉਦੋਂ ਤੋਂ ਮੈਂ ਇਹ ਕਹਿ ਰਿਹਾ ਸੀਗਾ ਕਿ ਰਵਨੀਤ ਸਿੰਘ ਬਿੱਟੂ ਬੀਜੇਪੀ ਵਿੱਚ ਜਾਣਗੇ, ਕਿਉਂਕਿ ਰਵਨੀਤ ਸਿੰਘ ਬਿੱਟੂ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਗਈ ਕੇਂਦਰ ਸਰਕਾਰ ਨੇ, ਗੱਡੀਆਂ ਨਵੀਆਂ ਦਿੱਤੀਆਂ ਗਈਆਂ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਨਵੀਆਂ ਗੱਡੀਆਂ ਦਿੱਤੀਆਂ ਗਈਆਂ। ਜਦੋਂ ਇਹ ਧਰਨਾ ਚੱਲ ਰਿਹਾ ਸੀ ਕਿਸਾਨੀ ਅੰਦੋਲਨ ਦਾ ਦਿੱਲੀ ਦੇ ਵਿੱਚ, ਤਾਂ ਉਸ ਸਮੇਂ ਇਹ ਚਰਚਾਵਾਂ ਦਾ ਦੌਰ ਜਾਰੀ ਸੀਗਾ ਕਿ ਦਿੱਲੀ ਦੇ ਵਿੱਚ ਰਵਨੀਤ ਸਿੰਘ ਬਿੱਟੂ, ਜਸਬੀਰ ਸਿੰਘ ਡਿੰਪਾ, ਕੁਲਬੀਰ ਸਿੰਘ ਜੀਰਾ, ਗੁਰਜੀਤ ਸਿੰਘ ਔਜਲਾ, ਇਹਨਾਂ ਸਾਰਿਆਂ ਨੇ ਧਰਨਾ ਦਿੱਤਾ ਸੀਗਾ ਜੰਤਰ ਮੰਤਰ ਦੇ ਉੱਤੇ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਹੱਲ ਕਰੋ। ਤੇ ਉਸ ਮੌਕੇ ਇੱਕ ਕਿਸਾਨ ਸੰਸਦ ਹੋਈ ਸੀਗੀ ਦਿੱਲੀ ਦੇ ਵਿੱਚ ਔਰ ਉੱਥੇ ਰਵਨੀਤ ਸਿੰਘ ਬਿੱਟੂ ਦੇ ਕੁਝ ਬੰਦੇ ਗਲ ਪੈ ਗਏ ਸੀ। ਤੇ ਬਾਅਦ ਦੇ ਵਿੱਚ ਪਤਾ ਲੱਗਿਆ ਸੀਗਾ ਕਿ ਇਹ ਸਾਰੀ ਜਿਹੜੀ ਹੈ ਇੱਕ ਗਿਣੀ ਮਿੱਥੀ ਚਾਲ ਸੀ, ਸਿਆਸੀ ਸਾਜ਼ਿਸ਼ ਸੀਗੀ। ਤੇ ਉਦੋਂ ਤੋਂ ਇਹ ਦਰਵਾਜ਼ੇ ਖੜਕਾ ਰਹੇ ਸਨ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਬਾਰੇ ਵੀ ਚਰਚਾ ਚੱਲਦੀ ਸੀ ਕਿ ਜੇ ਕਿਸਾਨੀ ਅੰਦੋਲਨ ਨਾ ਆਉਂਦਾ ਤੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਜਿਹੜੀ ਤੈਅ ਕਰ ਲਈ ਸੀ ਮੀਟਿੰਗ ਬੀਜੇਪੀ ਨਾਲ, ਪਰ ਬਾਅਦ ਦੇ ਵਿੱਚ ਉਹਨੇ ਪੈਰ ਪਿੱਛੇ ਖਿੱਚ ਲਏ। ਤੇ ਮੈਂ ਪਿਛਲੇ 2 ਸਾਲ ਤੋਂ ਇਹ ਕਹਿੰਦਾ ਸੀਗਾ ਕਿ ਰਵਨੀਤ, ਤੁਸੀਂ ਇਲੈਕਸ਼ਨ ਦੇ ਦੌਰ ਦੌਰਾਨ ਦੇਖੋਗੇ ਕਿ ਰਵਨੀਤ ਸਿੰਘ ਬਿੱਟੂ ਬੀਜੇਪੀ ਜਾਣਗੇ, ਤੇ ਅੱਜ ਉਹ ਗੱਲ ਜਿਹੜੀ ਹੈ ਸੱਚ ਹੋ ਗਈ। ਰਵਨੀਤ ਸਿੰਘ ਬਿੱਟੂ ਜਿਹੜੇ ਨੇ ਬੇਅੰਤ ਸਿੰਘ ਦੇ ਪੋਤਰੇ ਨੇ, ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਹੇ, ਤੇ ਅੱਜ ਉਹਨਾਂ ਦੀ ਜਿਹੜੀ ਸ਼ਮੂਲੀਅਤ ਹੈ ਉਹ ਬੀਜੇਪੀ ਵਿੱਚ ਹੋ ਚੁੱਕੀ ਹੈ। ਔਰ ਬੜੇ ਲੰਬੇ ਸਮੇਂ ਤੋਂ ਇਹ ਚਰਚਾ ਵੀ ਚੱਲਦੀ ਰਹੀ ਕਿ ਇਹਨਾਂ ਦੇ ਚੰਗੇ ਸਬੰਧ ਨੇ, ਸਿਕਿਉਰਟੀਆਂ ਮਿਲਦੀਆਂ ਰਹੀਆਂ, ਸਾਰਾ ਕੁਝ ਮਿਲਦਾ ਰਿਹਾ, ਤੇ ਜੋ ਕੁਛ ਉਹ ਬਿਆਨ ਦਿੰਦੇ ਸਨ ਆਪਣਾ, ਜੋ ਵਿਵਾਦਿਤ ਬਿਆਨ ਦਿੰਦੇ ਸੀ ਜਦੋਂ ਵੀ, ਤਾਂ ਉਦੋਂ ਇਹ ਇੱਕ ਪਤਾ ਲੱਗਦਾ ਸੀਗਾ ਵੀ ਇੱਕ ਖਾਸ ਸੁਨੇਹਾ ਆਉਂਦਾ ਹੈ ਕਿਸੇ ਜਗ੍ਹਾ ਤੋਂ, ਤੇ ਉਹ ਸੁਨੇਹਾ ਕਿੱਥੋਂ ਆਉਂਦਾ ਸੀਗਾ ਉਹ ਅੱਜ ਉਸ ਦਾ ਜਿਹੜਾ ਖੁਲਾਸਾ ਅੱਜ ਹੋ ਗਿਆ ਕਿ ਇਹ ਕੋਈ ਇਹ ਨਹੀਂ ਹੁੰਦਾ ਵੀ ਅੱਜ ਹੀ ਉਹਨਾਂ ਦਾ ਮਨ ਬਣ ਗਿਆ ਤੇ ਅੱਜ ਹੀ ਉਹਨਾਂ ਨੇ ਪਾਰਟੀ ਜੁਆਇਨ ਕਰ ਲਈ। ਇਹ ਪਾਰਟੀ ਜੁਆਇਨ ਕਰਨ ਦੇ ਲਈ ਬਹੁਤ ਕੁਛ ਪਹਿਲਾਂ ਪਲੈਨਿੰਗ ਕੀਤੀਆਂ ਜਾਂਦੀਆਂ ਵੀ ਕਿਸ ਤਰ੍ਹਾਂ ਕਰਨਾ, ਕੀ ਕਰਨਾ, ਕਿਵੇਂ ਕਰਨਾ, ਕਦੋਂ ਇਹ ਸੱਟ ਮਾਰਨੀ ਹੈ ਅਤੇ ਕਦੋਂ ਪਾਰਟੀ ਛੱਡਣੀ ਹੈ ਅਤੇ ਉਦੋਂ ਪਾਰਟੀ ਦਾ ਕਿੰਨਾ ਕੁ ਨੁਕਸਾਨ ਕਰਨਾ ਹੈ। ਜਦੋਂ ਅੱਜ ਇਹ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੀਆਂ ਸਾਰੀਆਂ ਸੀਟਾਂ ਦੇ ਉੱਤੇ, 13 ਲੋਕ ਸਭਾ ਸੀਟਾਂ ਦੇ ਉੱਤੇ ਬੀਜੇਪੀ ਚੋਣਾਂ ਲੜੂਗੀ, 13 ਦੀਆਂ 13 ਸੀਟਾਂ 'ਤੇ, ਸੂਬਾ ਕਾਂਗਰਸ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਉਹ ਕਹਿ ਰਹੇ ਸਨ, ਸੁਨੀਲ ਜਾਖੜ, ਕਿ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਮ ਦੇ ਉੱਤੇ ਵੋਟਾਂ ਮੰਗਣੀਆਂ, ਕਰਤਾਰਪੁਰ ਸਾਹਿਬ ਲਾਂਘਾ ਸ਼ੁਰੂ ਕਰਾਇਆ, MSP ਦੀ ਗੱਲ ਕਰ ਰਹੇ ਸਨ। ਇਹ ਸਾਰੀਆਂ ਗੱਲਾਂ ਜਦੋਂ ਹੋ ਰਹੀਆਂ ਸਨ ਤੇ ਉਦੋਂ ਇਹ ਸੁਭਾਵਿਕ ਤੌਰ 'ਤੇ ਸੀ, ਜਿਵੇਂ ਕੱਲ੍ਹ ਕਾਂਗਰਸ ਨੂੰ ਛੱਡ ਕੇ ਨਵੀਨ ਜਿੰਦਲ ਬੀਜੇਪੀ 'ਚ ਸ਼ਾਮਲ ਹੋਏ, ਅੱਧੇ ਘੰਟੇ ਬਾਅਦ ਉਹਨਾਂ ਨੂੰ ਟਿਕਟ ਮਿਲ ਗਈ ਕੁਰੂਕਸ਼ੇਤਰ ਤੋਂ, ਵੱਡੇ ਆਗੂ ਨੇ ਕਾਂਗਰਸ ਦੇ। ਹਰਿਆਣੇ ਦੇ ਵਿੱਚ ਇੱਕ ਖਬਰ ਜਿਹੜੀ ਕਾਫੀ ਚਰਚਾ 'ਚ ਰਹੀ ਵੀ ਬੀਜੇਪੀ ਨੂੰ ਕੀ ਚੰਗਾ ਲੱਗਿਆ ਵੀ ਨਵੀਨ ਜਿੰਦਲ ਵੱਡੇ ਉਦਯੋਗਪਤੀ ਨੇ ਤੇ ਉਹਨਾਂ ਨੂੰ ਕੁਰੂਕਸ਼ੇਤਰ ਤੋਂ ਟਿਕਟ ਦੇ ਦਿੱਤੀ। ਪਹਿਲਾਂ ਚਰਚਾ ਚੱਲਦੀ ਸੀ ਵੀ ਕੁਰੂਕਸ਼ੇਤਰ ਤੋਂ ਕਿਸੇ ਸਿੱਖ ਚਿਹਰੇ ਨੂੰ ਟਿਕਟ ਦਿੱਤੀ ਜਾਊਗੀ। ਹਰਿਆਣੇ ਦੇ ਕੁਝ ਸਿੱਖ ਆਗੂ ਜਿਨ੍ਹਾਂ ਦੀ ਬੀਜੇਪੀ ਨਾਲ ਨੇੜਤਾ ਹੈ, ਉਹਨਾਂ ਨੂੰ ਲੱਗਦਾ ਸੀ ਸਾਨੂੰ ਟਿਕਟ ਮਿਲੂਗੀ। ਮੈਂ ਦਿੱਲੀ ਤੋਂ ਕਨਫਰਮ ਕੀਤਾ ਤੇ ਉੱਥੇ ਮੈਨੂੰ ਪਤਾ ਲੱਗਿਆ ਵੀ ਨਹੀਂ, ਕਿਸੇ ਸਿੱਖ ਆਗੂ ਨੂੰ ਟਿਕਟ ਨਹੀਂ ਮਿਲੂਗੀ। ਔਰ ਇਸੇ ਸੰਦਰਭ ਦੇ ਵਿੱਚ ਮੈਂਬਰ ਪਾਰਲੀਮੈਂਟ ਹਰਿਆਣੇ ਦੇ ਜਿਹੜੇ ਉਦਯੋਗਪਤੀ ਨਵੀਨ ਜਿੰਦਲ ਕਾਂਗਰਸ ਛੱਡ ਕੇ ਪਾਰਟੀ ਸ਼ਾਮਲ ਹੁੰਦੇ ਹੈ, ਅੱਧੇ ਘੰਟੇ ਬਾਅਦ ਉਹਨਾਂ ਨੂੰ ਬੀਜੇਪੀ ਟਿਕਟ ਦੇ ਦਿੰਦੀ ਹੈ। ਉਸੇ ਤਰ੍ਹਾਂ ਜਿਵੇਂ ਸੁਸ਼ੀਲ ਰਿੰਕੂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੁੰਦੇ ਹੈ ਤੇ ਅੱਧੇ ਘੰਟੇ ਬਾਅਦ ਉਹਨਾਂ ਨੂੰ ਟਿਕਟ ਦਿੰਦੇ ਹੈ ਤੇ ਬਾਅਦ ਦੇ ਵਿੱਚ ਉਹ ਚੋਣ ਜਿੱਤ ਜਾਂਦੇ ਹੈ। ਸੋ ਇਹ ਹੈਰਾਨੀ ਨਹੀਂ ਹੋਣੀ ਚਾਹੀਦੀ ਸਿਆਸੀ ਲੋਕਾਂ ਨੂੰ। ਹੁਣ ਅਸਲ ਦੇ ਵਿੱਚ ਕੀ ਹੈ ਕਿ ਸਾਰਿਆਂ ਨੂੰ ਕੁਰਸੀ ਲੱਗਦੀ ਹੈ, ਕੁਰਸੀ ਪਿਆਰੀ। ਰਵਨੀਤ ਸਿੰਘ ਬਿੱਟੂ ਨੂੰ ਬਹੁਤ ਸਮੇਂ ਪਹਿਲਾਂ ਸਿਕਿਉਰਿਟੀ ਦਿੱਤੀ ਗਈ, ਨਵੀਆਂ ਗੱਡੀਆਂ ਦਿੱਤੀਆਂ ਗਈਆਂ, ਜਿਹੜੀਆਂ ਗੱਡੀਆਂ 'ਤੇ ਸਿਕਿਉਰਿਟੀ ਦਿੱਤੀ ਗਈ ਤੇ ਉਦੋਂ ਹੀ ਲੱਗਦਾ ਸੀਗਾ ਕਿ ਇੱਕ ਉੱਪਰ ਜਿਹੜਾ ਵੱਡਾ ਹੱਥ ਹੈਗਾ। ਸੋ ਉਹਦੇ ਵਰਕਰ, ਉਹਦੇ ਵੋਟਰ ਕਿਵੇਂ ਬੇਵਕੂਫ ਬਣਦੇ ਰਹੇ, ਕਿਵੇਂ ਇਹ ਲੀਡਰ ਸਾਨੂੰ ਬੇਵਕੂਫ ਬਣਾਉਂਦੇ ਰਹੇ ਤੇ ਲੋਕ ਇਹਨਾਂ ਦੇ ਪਿੱਛੇ ਮਰਦੇ ਸੀ, ਕਾਂਗਰਸ ਦੇ ਪਿੱਛੇ ਝੰਡਾ ਚੁੱਕਦੇ ਸੀ ਤੇ ਅੱਜ ਸਰਦਾਰ ਸਾਹਿਬ ਸਰਦਾਰ ਰਵਨੀਤ ਸਿੰਘ ਬਿੱਟੂ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਇਹ ਕੋਈ ਨਵੀਂ ਮਤਲਬ ਹੈਰਾਨੀ ਨਹੀਂ, ਮੈਨੂੰ ਨਹੀਂ ਹੈਰਾਨੀ ਇਸ ਗੱਲ ਦੀ, ਮੈਂ ਹੈਰਾਨੀ ਤੁਹਾਨੂੰ ਦੱਸ ਰਿਹਾ। ਮੈਂ ਜਦੋਂ ਇੱਕ ਸਾਲ ਤੋਂ ਪਹਿਲਾਂ ਇਹ ਕਹਿ ਰਿਹਾ ਸੀਗਾ ਕਿ ਐਂ ਹੋਏਗਾ, ਉਦੋਂ ਲੋਕ ਕਹਿੰਦੇ ਸੀ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਪਰ ਅੱਜ ਉਹ ਹੋ ਰਿਹਾ। ਮੈਂ ਪਿਛਲੇ 4 ਮਹੀਨਿਆਂ ਤੋਂ ਕਹਿ ਰਿਹਾ ਸੀਗਾ ਕਿ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਨਹੀਂ ਹੋਏਗਾ, ਅੱਜ ਨਹੀਂ ਹੋਇਆ। ਹਰ ਵਾਰੀ ਮੈਨੂੰ ਪੁੱਛਦੇ ਸੀਗੇ, ਨਹੀਂ ਤੁਸੀਂ ਕਹਿ ਰਹੇ ਸੀਗੇ, ਦੱਸੋ ਜੀ ਆਹ ਹੋ ਗਿਆ ਜੀ, ਗ੍ਰਹਿ ਮੰਤਰੀ ਨੇ ਬਿਆਨ ਦੇਤਾ ਜੀ, ਇਸ ਤਰ੍ਹਾਂ ਹੋ ਗਿਆ ਜੀ। ਪਰ ਉਹ ਸਾਰਾ ਕੁਝ ਦੇ ਬਾਵਜੂਦ ਜੋ ਕੁਝ ਠੀਕ ਹੈ, ਵੱਡੇ ਟੀਵੀ ਚੈਨਲਾਂ ਦੇ ਉੱਤੇ ਡਿਬੇਟ ਬਹੁਤ ਵੱਡੀ ਹੋ ਜਾਂਦੀ ਹੈ, ਪਰ ਨਿੱਜੀ ਤੌਰ 'ਤੇ ਜਦੋਂ ਅਸੀਂ ਸਰਵੇਖਣ ਕਰਦੇ ਹਾਂ, ਇੱਧਰ ਉੱਧਰ ਜਾਂਦੇ ਹਾਂ ਤੇ ਬਹੁਤ ਸਾਰੀਆਂ ਗੱਲਾਂ ਪਤਾ ਲੱਗਦੀਆਂ। ਵੱਡੇ ਪਲੇਟਫਾਰਮ 'ਤੇ ਗੱਲ ਵੱਡੀ ਹੋ ਜਾਂਦੀ ਹੈ। ਕੁਰੂਕਸ਼ੇਤਰ ਦੇ ਵਿੱਚ ਲੋਕਾਂ ਨੂੰ ਹੈਰਾਨੀ ਨਹੀਂ ਹੋਈ, ਕਾਂਗਰਸ ਛੱਡ ਕੇ ਅੱਧੇ ਘੰਟੇ ਬਾਅਦ ਨਵੀਨ ਜਿੰਦਲ ਨੂੰ ਬੀਜੇਪੀ ਨੇ ਟਿਕਟ ਦੇ ਦਿੱਤੀ।
ਸੁਸ਼ੀਲ ਰਿੰਕੂ ਨੂੰ ਅੱਧੇ ਘੰਟੇ ਬਾਅਦ ਕਾਂਗਰਸ ਚੋਂ ਲਿਆ ਕੇ ਆਮ ਆਦਮੀ ਪਾਰਟੀ ਨੇ ਟਿਕਟ ਦੇ ਦਿੱਤੀ, ਐਮਪੀ ਬਣਾ ਦਿੱਤਾ। ਤੇ ਹੁਣ ਰਵਨੀਤ ਬਿੱਟੂ ਨੂੰ ਲੱਗਿਆ ਵੀ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਪ੍ਰਾਪਤੀਆਂ ਸਦਕਾ ਜਾਂ ਜਿਹੜਾ ਲੁਧਿਆਣਾ ਸੀਟ ਹੈ ਉੱਥੇ ਜ਼ਿਆਦਾਤਰ ਜਿਹੜੇ ਨੇ ਆਪਣੇ ਜਿਹੜੇ ਵਿਸ਼ੇਸ਼ ਭਾਈਚਾਰਾ, ਹਿੰਦੂ ਭਾਈਚਾਰੇ ਦੀਆਂ ਵੋਟਾਂ ਜ਼ਿਆਦਾ ਨੇ, ਤਾਂ ਰਾਮ ਮੰਦਿਰ ਦੇ ਨਾਂ ਦੇ ਉੱਤੇ ਵੋਟਾਂ ਬਹੁਤ ਪੈ ਜਾਣਗੀਆਂ। ਸੋ ਇੱਕ ਵੱਡਾ ਵੋਟ ਬੈਂਕ ਉਹਨੂੰ ਮਿਲਣ ਦੇ ਅਸਾਰ ਦੇ ਵਜੋਂ ਰਵਨੀਤ ਸਿੰਘ ਬਿੱਟੂ ਨੇ ਆਪਣੀ ਜਿਹੜੀ ਪਾਰਟੀ ਸਵਿਚ ਕੀਤੀ ਹੈ। ਅੱਜ ਹੁਣੇ ਦੇਖੋਗੇ ਤੁਸੀਂ ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਗਟ ਸਿੰਘ, ਜਿੰਨੇ ਆਗੂ ਹੋਣਗੇ ਉਹ ਸਾਰੇ ਇਸ ਗੱਲ ਦੇ ਉੱਤੇ ਆਪਣੇ ਆਪਣੇ ਜਿਹੜੇ ਬਿਆਨ ਦੇਣਗੇ। ਸੋ ਰਵਨੀਤ ਸਿੰਘ ਬਿੱਟੂ ਨੇ ਜਿਹੜੀ ਹੁਣੇ ਤਾਜ਼ਾ ਜੁਆਇਨ ਕੀਤੀ ਹੈ ਬੀਜੇਪੀ, ਇਹਦੇ 'ਚ ਕਿਸੇ ਨੂੰ ਕੋਈ ਹੈਰਾਨੀ ਤਾਂ ਭਾਵੇਂ ਹੋ ਸਕਦੀ ਹੈ, ਪਰ ਇਹ ਸਾਰੇ ਬੰਦੇ ਉਹ ਦੇਖਦੇ ਆ ਵੀ ਜਿਹੜਾ ਮਾਲ ਵਿਕਦਾ ਉਧਰ ਨੂੰ ਜਾਓ। ਰਵਨੀਤ ਸਿੰਘ ਬਿੱਟੂ ਵੀ ਜਦੋਂ ਬਿਆਨ ਦਿੰਦੇ ਸਨ, ਕੋਈ ਵੀ ਗੱਲ ਕਰਦੇ ਸੀਗੇ ਤੇ ਇੱਕ ਆਪਦਾ ਬਿਆਨ ਦੇ ਕੇ ਉਹ ਪਾਸੇ ਹੋ ਜਾਂਦੇ ਸੀ, ਬਾਅਦ 'ਚੋਂ ਫੋਨ ਬੰਦ ਕਰ ਲੈਂਦੇ ਸੀ, ਮੀਡੀਆ ਨੂੰ ਨਹੀਂ ਸੀ ਮਿਲਦੇ, ਵਨ ਵੇ ਕਮਿਊਨੀਕੇਸ਼ਨ ਹੁੰਦਾ ਸੀ। ਮੀਡੀਆ ਨੂੰ ਬੁਲਾਉਂਦੇ, ਡਾਇਲੋਗ ਕਰਦੇ, ਕੁਐਸਚਨ ਦਾ ਕੋਈ ਆਨਸਰ ਨਹੀਂ ਦਿੰਦੇ ਤੇ ਆਪਣੀ ਗੱਲ ਕਹਿ ਕੇ ਅੱਗੇ ਜਾਂਦੇ ਤੇ ਉਹਨਾਂ ਨੂੰ ਪਤਾ ਸੀਗਾ ਕਿ ਇਹ ਸਮਾਨ ਜਿਹੜਾ ਮੇਰਾ ਵਿਕ ਜਾਣਾ ਹੈ। ਤੇ ਅੱਜ ਆਪਦੀ ਆਪ ਉਹਨਾਂ ਨੇ ਇਹ ਬੋਲੀ ਲਾਈ ਹੈ। ਕਾਂਗਰਸ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਹੈ ਰਵਨੀਤ ਸਿੰਘ ਬਿੱਟੂ ਤੇ ਅੱਜ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਉਹਨਾਂ ਨੂੰ ਲੱਗਿਆ ਕਿ ਬੀਜੇਪੀ ਕੋਲ ਲੁਧਿਆਣੇ ਤੋਂ ਕੋਈ ਉਮੀਦਵਾਰ ਨਹੀਂ ਹੋਣਾ ਚੰਗਾ ਤੇ ਮੈਂ ਸਿਟਿੰਗ ਐਮਪੀ ਹਾਂ ਤੇ ਮੈਨੂੰ ਟਿਕਟ ਦੇ ਦੇਣਗੇ। ਚਰਚਾ ਇਹ ਚੱਲ ਰਹੀ ਸੀਗੀ ਕਿ ਰਵਨੀਤ ਸਿੰਘ ਬਿੱਟੂ ਦੀ ਬਜਾਏ ਸੁਨੀਲ ਜਾਖੜ ਨੂੰ ਫਿਰੋਜ਼ਪੁਰੋਂ ਜਾਂ ਲੁਧਿਆਣੇ ਭੇਜਿਆ ਜਾ ਸਕਦਾ ਹੈ, ਕਿਉਂਕਿ ਚਰਚਾ ਅੱਜ ਇਹ ਹੋਈ ਸਪਸ਼ਟ ਤੌਰ ਦੇ ਉੱਤੇ ਕਿ ਜਦੋਂ ਬੀਜੇਪੀ ਨੇ ਇਕੱਲਿਆਂ ਨੇ ਚੋਣਾਂ ਲੜਨੀਆਂ ਤਾਂ ਉਹਨਾਂ ਕੋਲੇ ਉਮੀਦਵਾਰ ਵੀ ਚਾਹੀਦੇ ਨੇ। ਭਾਵੇਂ 213 ਉਮੀਦਵਾਰਾਂ ਨੂੰ ਜਿਹੜਾ ਲਿਸਟ ਕੀਤਾ ਗਿਆ ਔਰ 13 ਉਮੀਦਵਾਰਾਂ ਦੇ ਮੱਦੇਨਜ਼ਰ ਬੀਜੇਪੀ ਨੇ ਕਿਹਾ ਕਿ 213 ਉਮੀਦਵਾਰ ਸਾਡੇ ਕੋਲੇ ਨੇ, ਪਰ ਉਹਦੇ ਚੋਂ ਜਿੱਤਣ ਵਾਲੇ ਵਿਨਿੰਗ ਕੈਂਡੀਡੇਟ ਕਿਹੜੇ ਕਿਹੜੇ ਨੇ? ਵਿਨਿੰਗ ਕੈਂਡੀਡੇਟ ਦੇ ਮੱਦੇਨਜ਼ਰ ਰਵਨੀਤ ਸਿੰਘ ਬਿੱਟੂ ਨੇ ਇਹ ਜਿਹੜਾ ਪੰਚ ਮਾਰਿਆ ਹੈ। ਇੱਕ ਪਾਸੇ ਜਿੱਥੇ ਕਾਂਗਰਸ ਦੇ ਉਹਦਾ ਦਾਦਾ ਮੁੱਖ ਮੰਤਰੀ ਰਹੇ ਪੰਜਾਬ ਦੇ ਔਰ ਉਹਦਾ ਫਾਦਰ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਰਿਹਾ ਔਰ ਉਹਦਾ ਭਰਾ ਜਿਹੜਾ ਗੁਰਕੀਰਤ ਸਿੰਘ ਉਹ ਐਮਐਲਏ ਰਿਹਾ ਔਰ ਇਹਨਾਂ ਦੀ ਭੂਆ ਗੁਰਕਮਲ ਕੌਰ ਉਹ ਜਲੰਧਰ ਤੋਂ ਐਮਐਲਏ ਰਹੀ ਤੇ ਹੁਣ ਤੱਕ ਜਦੋਂ ਪ੍ਰਧਾਨ ਮੰਤਰੀ ਰਹੇ ਨਰਸਿਮਹਾ ਰਾਓ, ਉਹਨਾਂ ਨੇ ਜ਼ੈਡ ਸਿਕਿਉਰਿਟੀ ਮਾਤਾ ਜਸਵੰਤ ਕੌਰ, ਸਰਦਾਰ ਬੇਅੰਤ ਸਿੰਘ ਦੀ ਧਰਮ ਪਤਨੀ, ਉਹਨਾਂ ਨੂੰ ਅਖੀਰ ਤੱਕ ਜਾਣੀ ਆਖਰੀ ਸਮੇਂ ਤੱਕ ਜ਼ੈਡ ਸਿਕਿਉਰਿਟੀ ਦਿੱਤੀ ਸੀ। ਚੰਡੀਗੜ੍ਹ ਦੇ ਵਿੱਚ ਵਧੀਆ ਘਰ ਦਿੱਤਾ ਸੀਗਾ, ਕਿਉਂਕਿ ਬੇਅੰਤ ਸਿੰਘ ਦਾ ਜਦੋਂ ਅਸੈਸੀਨੇਸ਼ਨ ਹੁੰਦਾ ਹੈ ਤੇ ਕਾਂਗਰਸ ਲਈ ਇੱਕ ਵੱਡਾ ਧੱਕਾ ਸੀ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੈਰਾਨੀ ਨਹੀਂ ਹੋਏਗੀ ਕਿ ਕਿੰਨੇ ਕੁ ਲੋਕ ਬੀਜੇਪੀ ਸ਼ਾਮਲ ਹੁੰਦੇ ਨੇ, ਕਿਉਂਕਿ ਬੀਜੇਪੀ ਨੂੰ ਚਾਹੀਦੇ ਨੇ ਬੰਦੇ ਲੜਨ ਵਾਲੇ। ਔਰ ਬੀਜੇਪੀ ਹੁਣ ਇਸੇ ਤਰੀਕੇ ਨਾਲ ਚੁਣ ਚੁਣ ਕੇ ਉਹ ਬੰਦੇ ਲਵੇਗੀ ਜਿਹੜੇ ਜਿੱਤਣ ਵਾਲੇ ਕੈਂਡੀਡੇਟ ਹੋਣਗੇ। ਬਾਕੀ ਹੁਣ ਵੋਟਰਾਂ ਨੇ ਦੇਖਣਾ ਹੈ ਵੀ ਕੀ ਵੋਟਰ ਇਸ ਤਰ੍ਹਾਂ ਦੀਆਂ ਜਿਹੜੀਆਂ ਉਮੀਦਵਾਰੀਆਂ ਜਾਂ ਜਿਹੜੀਆਂ ਪਾਰਟੀ ਸਵਿਚ ਕਰਕੇ ਆਉਣ ਵਾਲਿਆਂ ਨੂੰ ਕਿੰਨਾ ਕੁ ਰਿਸਪੌਂਸ ਕਰਦੀ ਹੈ। ਇਕੱਲਾ ਬੀਜੇਪੀ ਨਹੀਂ, ਹੁਣ ਆਮ ਆਦਮੀ ਪਾਰਟੀ ਨੇ ਵੀ ਇਸ ਤਰ੍ਹਾਂ ਹੀ ਕੀਤਾ। ਆਮ ਆਦਮੀ ਪਾਰਟੀ ਨੇ ਪਹਿਲ ਕੀਤੀ, ਪਹਿਲਾਂ ਉਹਨਾਂ ਨੇ ਸੁਸ਼ੀਲ ਰਿੰਕੂ ਨੂੰ ਲਿਆਂਦਾ, ਉਦੋਂ ਚਰਚਾ ਚੱਲੀ ਵੀ ਤੁਹਾਡੇ ਜਿਹੜੇ ਐਡੇ ਐਡੇ ਵੱਡੇ ਸਮਰਥਕ ਸਨ ਉਹ ਕਿੱਧਰ ਗਏ। ਹੁਣ ਜਦੋਂ ਰੌਲਾ ਪਿਆ ਤੇ ਪੰਜ ਮੰਤਰੀਆਂ ਨੂੰ ਟਿਕਟਾਂ ਦੇ ਦਿੱਤੀਆਂ, ਇਸੇ ਕਰਕੇ ਉਹਨਾਂ ਨੇ ਪੰਜ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ। ਔਰ ਦੂਸਰੇ ਪਾਸੇ ਹੁਣ ਰਵਨੀਤ ਸਿੰਘ ਬਿੱਟੂ ਨੂੰ ਬੀਜੇਪੀ ਨੇ ਟਿਕਟ ਦੇ ਦਿੱਤੀ, ਨਵੀਨ ਜਿੰਦਲ ਕਾਂਗਰਸ ਛੱਡ ਕੇ ਆਏ, ਉਹਨਾਂ ਨੂੰ ਬੀਜੇਪੀ ਨੇ ਟਿਕਟ ਦੇ ਦਿੱਤੀ। ਸੋ ਹੁਣ ਜਿਹੜੇ ਬੀਜੇਪੀ ਤੋਂ ਤਿਆਰੀ ਕਰ ਰਹੇ ਨੇ, ਉਹ ਸੋਚ ਰਹੇ ਨੇ ਵੀ ਸਾਨੂੰ ਟਿਕਟਾਂ ਮਿਲਣਗੀਆਂ। ਸੋ ਔਖਾ ਤੁਹਾਡਾ, ਬਹੁਤ ਔਖਾ ਹੈ, ਕਿਉਂਕਿ ਜੇ ਤੁਹਾਡੇ ਤੋਂ ਵੱਡੇ ਚਿਹਰੇ ਆ ਗਏ ਤਾਂ ਉਹਨਾਂ ਨੇ ਸਿਰਫ ਤੇ ਸਿਰਫ ਫੋਕਸ ਇਹ ਕਰਨਾ ਹੈ ਕਿ ਸਾਨੂੰ ਜਿੱਤਣ ਵਾਲਾ ਉਮੀਦਵਾਰ ਕਿਹੜਾ ਚਾਹੀਦਾ ਹੈ। ਤੇ ਅਕਾਲੀ ਦਲ ਵੀ ਆਪਣੇ ਤੌਰ ਦੇ ਉੱਤੇ ਜਿੱਥੇ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਿਹਾ, ਇਕੱਲਿਆਂ ਤੌਰ ਤੇ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਿਹਾ ਹੈ, ਉਹਨੂੰ ਵੀ ਚੰਗੇ ਕੈਂਡੀਡੇਟ ਚਾਹੀਦੇ ਹੈ। ਹੁਣ ਕੈਂਡੀਡੇਟਾਂ ਦੀ ਕਮੀ ਪੈ ਜਾਏਗੀ। ਅੱਗੇ ਹੁੰਦਾ ਸੀਗਾ ਵੀ ਦੋ ਪਾਰਟੀਆਂ ਸੀ, ਕਾਂਗਰਸ ਤੇ ਅਕਾਲੀ ਦਲ, ਬੀਜੇਪੀ ਦਾ ਬਹੁਤਾ ਸ਼ੇਅਰ ਨਹੀਂ ਹੁੰਦਾ ਸੀ ਪੰਜਾਬ ਦੇ ਵਿੱਚ। ਤੇ ਹੁਣ ਨਵੀਂ ਪਾਰਟੀ ਆ ਗਈ ਆਮ ਆਦਮੀ ਪਾਰਟੀ, ਹੁਣ ਚਾਰ ਕੋਨਾ ਮੁਕਾਬਲਾ ਹੋਏਗਾ। ਸੋ ਇਲੈਕਸ਼ਨ ਦੇ ਦੌਰਾਨ ਬਹੁਤ ਸਾਰੀਆਂ ਗੱਲਾਂ ਸਾਨੂੰ ਹੈਰਾਨੀਜਨਕ ਮਿਲਣਗੀਆਂ ਵੀ ਆਹ ਕੀ ਹੋ ਗਿਆ, ਆਹ ਵੀ ਹੋ ਸਕਦਾ, ਇਸ ਤਰ੍ਹਾਂ ਵੀ ਹੋ ਸਕਦਾ ਹੈ। ਸੋ ਹੁਣ ਮੌਜੂਦਾ ਸਮੇਂ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਦੇ ਰਿਹਾ, ਇਸ ਤੋਂ ਬਾਅਦ ਇੱਕ ਦੋ ਥੰਮ ਹੋਰ ਡਿੱਗਣਗੇ, ਮੌਜੂਦਾ ਮੈਂਬਰ ਪਾਰਲੀਮੈਂਟ ਵੀ ਹੋ ਸਕਦੇ ਹੈ। ਬਹੁਤ ਬੰਦੇ ਦਰਵਾਜ਼ੇ ਖੜਕਾ ਰਹੇ ਨੇ ਬੀਜੇਪੀ ਦੇ। ਹੁਣ ਬੀਜੇਪੀ ਨੂੰ ਜੇ ਉਹ ਫਿੱਟ ਆਉਣਗੇ ਤਾਂ ਉਹ ਕਹਿਣਗੇ ਆ ਜਾਓ, ਗੱਡੀ ਖਾਲੀ ਹੈ, ਕਿਉਂਕਿ 13 ਸੀਟਾਂ ਜਿਹੜੀਆਂ ਉਹਨਾਂ ਨੇ ਭਰਨੀਆਂ ਨੇ। ਔਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੀਤੇ ਹੋਏ ਕੰਮਾਂ ਦੇ ਮੱਦੇਨਜ਼ਰ ਰਾਮ ਮੰਦਰ ਦੇ ਨਾਂ ਦੇ ਉੱਤੇ ਸ਼ਹਿਰੀ ਵੋਟਰ ਜਿਹੜੀ ਪੈਣੀ ਹੈ, ਉਹਦੇ ਮੁਤਾਬਕ ਉਹਨਾਂ ਨੇ ਆਪਣੇ ਆਪਣੇ ਉਮੀਦਵਾਰ ਹੈ ਜਿਹੜੇ ਉਹ ਦੇਖਣੇ ਨੇ। ਸੋ ਇਹ ਹੈਰਾਨੀ ਵਾਲੀ ਗੱਲ ਨਹੀਂ ਕੋਈ ਹੋਏਗੀ। ਔਰ ਜਦੋਂ ਸਿਆਸਤ ਦੇ ਵਿੱਚ ਬੜੀ ਨੇੜਿਓਂ ਵਿਚਰਦੇ ਆ, ਬੜਾ ਕੁਝ ਦੇਖਦੇ ਆ ਨੇੜਿਓਂ, ਤਾਂ ਉਦੋਂ ਇਸ ਤਰ੍ਹਾਂ ਦੇ ਜਿਹੜੇ ਝਟਕੇ, ਇਸ ਤਰ੍ਹਾਂ ਦੀਆਂ ਖਬਰਾਂ ਹੈਰਾਨੀਜਨਕ ਵੀ ਕਾਂਗਰਸ ਦੇ ਵਿੱਚ ਅੱਜ ਕੀ ਹੋ ਗਿਆ, ਰਵਨੀਤ ਸਿੰਘ ਬਿੱਟੂ ਨੇ ਕੀ ਪਹਿਲਾਂ ਪਲਾਨ ਕੀਤਾ ਹੋਇਆ ਸੀਗਾ। ਪੰਜਾਬ ਦੇ ਵਿੱਚ ਕਾਂਗਰਸ ਦੇ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਔਰ ਰਾਹੁਲ ਗਾਂਧੀ ਦੇ ਨਾਲ ਰਹੇ ਔਰ ਤਿੰਨ ਵਾਰ ਉਹ ਮੈਂਬਰ ਪਾਰਲੀਮੈਂਟ ਰਹੇ, ਰਾਹੁਲ ਗਾਂਧੀ ਦੇ ਕਾਫੀ ਭਰੋਸੇਮੰਦ ਰਹੇ, ਪਰ ਬਾਅਦ ਦੇ ਵਿੱਚ ਇਹਨਾਂ ਦੀ ਵਿਗੜ ਗਈ ਸੀ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਦੋਂ ਪ੍ਰਧਾਨ ਬਣਾਇਆ ਗਿਆ, ਆਪਸ ਦੇ ਵਿੱਚ ਇਹਨਾਂ ਦਾ ਵੀ ਕਲੇਸ਼ ਰਿਹਾ। ਸੋ ਹੁਣ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤਰੇ ਰਵਨੀਤ ਸਿੰਘ ਬਿੱਟੂ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਜਿਹਨਾਂ ਦੀ ਚਰਚਾ ਸੀ ਵੀ ਇਹ ਕੀ ਕਰਨਗੇ, ਮੈਂ ਤਾਂ ਬਹੁਤ 2 ਸਾਲ ਪਹਿਲਾਂ ਮੈਂ ਕਿਹਾ ਸੀਗਾ ਕਿ ਇਹ ਜੁਆਇਨ ਕਰਨਗੇ ਬੀਜੇਪੀ, ਉਹ ਗੱਲ ਅੱਜ ਸੱਚ ਹੋਈ ਹੈ। ਤੇ ਇੱਕ ਗੱਲ ਕਹੀ ਸੀਗੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਨਹੀਂ ਹੋਏਗਾ, ਉਹ ਸਮਝੌਤਾ ਵੀ ਨਹੀਂ ਹੋ ਰਿਹਾ, ਉਹਦੀ ਪੁਸ਼ਟੀ ਵੀ ਹੋ ਗਈ ਹੈ।
ਸੋ ਇਹ ਤਾਜ਼ਾ ਅਪਡੇਟ, ਤੁਸੀਂ ਮੇਰੇ ਨਾਲ ਜੁੜੇ, ਸ਼ੁਕਰੀਆ ਤੁਹਾਡਾ, thank you.